ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਪਸ਼ੂਆਂ ਨੂੰ ਕਿਹੜੀ ਫੀਡ ਪਾਉਣੇ ਆ। ਆਪਾਂ ਦੋਸਤੋ ਆਹ ਜਿਹੜੀ ਟੈਰਾਗੋਨ ਹੈ, ਇਹ ਫੀਡ ਹੈ, ਇਹਦੇ ਵੱਖ-ਵੱਖ ਤਰ੍ਹਾਂ ਦੇ ਆਪਾਂ ਗੱਟੇ ਲਿਆ ਕੇ ਰੱਖੇ ਹੋਏ ਆ, ਇਹ ਪਾਉਣੇ ਆ। ਜਿਵੇਂ ਇੱਥੇ ਲਿਖਿਆ ਮਿਲਕ ਮੈਕਸ ਵੀਹ, ਇਹ ਟੈਰਾਗੋਨ ਦਾ ਗੱਟਾ ਜਿਹੜਾ ਆਪਾਂ ਪਾਉਣੇ ਆ, ਬੜੀਆਂ ਵਾਲੀ ਫੀਡ ਆ ਜਿਹੜੀ ਭਿਉਂ ਕੇ ਪਾਉਣੇ ਆ। ਆਹ ਹੈਗੀ ਆਪਣੇ ਕੋਲੇ ਹੈਲਦੀ ਮਦਰ। ਇਹ ਦੋਸਤੋ ਟ੍ਰਾਂਜੈਕਸ਼ਨ ਫੀਡ ਆ ਜਿਹੜੀ ਸੂਣ ਵਾਲੇ ਪਸ਼ੂ ਨੂੰ ਪੈਂਦੀ ਹੈ, ਉਹ ਫੀਡ ਆਪਾਂ ਦੇਖੋ ਪਕੌੜੀਆਂ ਵਾਲੀ ਇਹ ਪਾਉਣੇ ਆ ਭਿਉਂ ਕੇ। ਇਹਦਾ ਤਰੀਕਾ ਵੀ ਦੱਸਾਂਗੇ ਦੋਸਤੋ ਕਿਵੇਂ ਭਿਉਂ ਕੇ ਪਾਉਣੀ ਆ। ਆ ਗਈ ਅੱਗੇ ਹੀਫਰ ਫੀਡ, ਹੀਫਰ ਡਰਾਈ। ਇਹ ਫੀਡ ਦੋਸਤੋ ਆਪਾਂ ਬੈੜ ਨੂੰ ਪਾ ਦਿੰਨੇ ਆ, ਵੱਛੀ ਆ ਤੇ ਵੱਡੀਆਂ ਕੱਟੀਆਂ ਆਪਣੇ ਕੋਲੇ, ਉਹਨਾਂ ਨੂੰ ਆਪਾਂ ਇਹ ਭਿਉਂ ਕੇ ਪਾ ਦਿੰਨੇ ਆ। ਅੱਗੇ ਆਪਣੇ ਕੋਲੇ ਆ ਗਈ ਆ ਗਈ ਕ੍ਰਾਈਮ ਫਲੈਕਸ, ਕ੍ਰਾਈਮ ਫਲੈਕਸ ਤੀਹ। ਇਹ ਚੂਰੇ ਵਾਲਾ ਦੋਸਤੋ, ਚੂਰੇ ਵਾਲੀ ਫੀਡ ਹੈ। ਇਹ ਫੀਡ ਆਪਾਂ ਦੂਜੇ ਦੁੱਧਾਰੂ ਪਸ਼ੂਆਂ ਨੂੰ ਪਾਉਣੇ ਆ, ਚੂਰਾ ਫੀਡ। ਦੇਖ ਸਕਦੇ ਹੋ ਮਿਕਸ ਕਰਕੇ ਚੂਰਾ ਬਣੀ ਹੋਈ ਹੈ ਫੀਡ, ਇਹ ਚੰਗੀ ਤਰ੍ਹਾਂ ਮਿਕਸ ਕਰੀ ਵੀ ਹੈ ਕੰਪਨੀ ਨੇ। ਸੋ ਦੋਸਤੋ, ਆਹ ਆਪਣਾ ਅੱਗੇ ਆਟਾ ਆ ਗਿਆ, ਦਾਣਾ ਜਿਹਨੂੰ ਕਹਿੰਦੇ ਆਪਾਂ ਪਾ ਦਿੰਦੇ ਆ। ਉਸ ਤੋਂ ਬਾਅਦ ਫੀਡ ਤੋਂ ਬਾਅਦ ਜਿਹੜਾ ਪਾਉਣੇ ਆਪਾਂ ਸੰਨੀ ਚ ਰਲਾਉਣੇ ਆ ਇਹਨੂੰ। ਦੋਸਤੋ, ਆਪਾਂ ਫੀਡ ਨੂੰ ਤੋਲ ਕੇ ਉਸ ਤੋਂ ਬਾਅਦ ਆਪਾਂ ਫੀਡ ਪਾਉਣ ਤੋਂ ਅੱਧਾ ਘੰਟਾ ਪਹਿਲਾਂ ਇਹਦੇ 'ਚ ਪਾਣੀ ਪਾਉਣਾ ਹੈ। ਸੰਨੀ ਕਰਨ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਹੀ ਪਾਣੀ ਪਾਉਣਾ ਇਹਦੇ 'ਚ, ਬਾਅਦ 'ਚ ਇਸ ਨੂੰ ਪਾਉਣਾ। ਸੋ ਇਹਦੀ ਵਿਧੀ ਹੈ ਤੁਹਾਨੂੰ।